ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਜੰਗ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਉੱਨੀ ਸੌ ਇਕਿਆਸੀ ਬਿਆਸੀ ਤੋਂ ਆਰੰਭ ਕੀਤਾ ਸੀ, ਉਹਦੇ ਅਰਥ ਅੱਜ ਚੁਤਾਲੀ ਸਾਲ ਬਾਅਦ ਸਮਝ ਆਉਣ ਲੱਗੇ ਨੇ। ਜਿਹੜੀ ਅੱਜ ਆਪਾਂ ਸਾਰੇ ਇਕੱਠੇ ਹੋ ਗਏ ਹਾਂ, ਖਾਸ ਕਰ ਨੌਜਵਾਨਾਂ ਨੇ ਫਿਰ ਇੱਕ ਵਾਰ ਉੱਦਮ ਕੀਤਾ ਹੈ ਕਿ ਦੱਸਿਆ ਜਾਏ ਕਿ ਕੌਮ ਹੈ ਕੀ ਹੈ। ਜਿਸ ਗ੍ਰਹਿ 'ਚ ਆਪਾਂ ਅੱਜ ਸਾਰੇ ਇਕੱਤਰ ਹੋਏ ਹਾਂ, ਉਹ ਸਾਡਾ ਇੱਕ ਛੋਟਾ ਭਰਾ, ਬੱਚਾ ਸਰਦਾਰ ਜੋਰਾਵਰ ਸਿੰਘ। ਅਸੀਂ ਜੋਰਾਵਰ ਸਿੰਘ ਨੂੰ ਜ਼ਿਲ੍ਹਾ ਪ- ਪਟਿਆਲੇ ਦਾ ਯੂਥ ਦਾ ਪ੍ਰਧਾਨ ਬਣਾ ਕੇ ਰੱਖਿਆ। ਉਹਨੇ ਪਾਰਟੀ ਦੀ ਵਾਹਵਾ ਸੇਵਾ ਕੀਤੀ ਹੈ, ਸੋਚ ਦੀ ਸੇਵਾ ਕੀਤੀ ਹੈ। ਅੱਜ ਉਹ ਅਮਰੀਕਾ 'ਚ ਨੇ। ਉਹਨਾਂ ਦੇ ਪਿਤਾ ਜੀ, ਉਹਨਾਂ ਦਾ ਪਰਿਵਾਰ, ਉਹਦਾ ਛੋਟਾ ਭਾਈ ਸਾਰੇ ਸਾਡੇ ਨਾਲ ਅੱਜ ਵੀ ਮਿਲ ਕੇ ਰਹਿੰਦੇ ਨੇ। ਸਾਲ ਬਾਅਦ ਜਦੋਂ ਵੀ ਕਦੇ ਪਰਿਵਾਰ 'ਚ ਖੁਸ਼ੀ ਦਾ ਅਖੰਡ ਪਾਠ ਸਾਹਿਬ ਰਖਾਇਆ ਜਾਂਦਾ ਹੈ ਤਾਂ ਇਹ ਸਾਨੂੰ ਯਾਦ ਕਰਦੇ ਨੇ, ਅਸੀਂ ਹਾਜ਼ਰ ਹੁੰਨੇ ਹਾਂ। ਇਹ ਕਹਿਣ ਦਾ ਮਤਲਬ ਇਹ ਹੈ ਕਿ ਆਪਣੇ ਰਿਸ਼ਤੇ ਕੇਵਲ ਵੋਟਾਂ ਕਰਕੇ ਨਹੀਂ। ਮੈਨੂੰ ਨਹੀਂ ਪਤਾ ਸੀ ਵੀ ਮੈਂ ਇਲੈਕਸ਼ਨ ਲੜੂੰਗਾ, ਫਿਰ ਵੀ ਮੈਂ ਜੋਰਾਵਰ ਸਿੰਘ ਕੋਲ ਆਉਂਦਾ ਸੀ ਜਾਂ ਜੋਰਾਵਰ ਸਿੰਘ ਮੇਰੇ ਨਾਲ ਕੰਮ ਕਰਦਾ ਸੀ ਪਾਰਟੀ 'ਚ। ਉਹ ਇੱਕ ਚੀਜ਼ ਦਾ ਅਗਲੇ ਸਮਿਆਂ ਦਾ ਪ੍ਰੂਫ ਹੋ ਜਾਂਦਾ ਹੈ ਕਿ ਇੱਕ ਤਾਂ ਉਹ ਲੋਕ ਨੇ ਜਿਹੜੇ ਮਤਲਬ ਖਾਤਰ ਇਕੱਠੇ ਹੁੰਦੇ ਨੇ ਤੇ ਮਤਲਬ ਖਾਤਰ ਅਲੱਗ ਵੀ ਹੋ ਜਾਂਦੇ ਨੇ। ਬਹੁਤ ਵੱਡੀ ਉਦਾਹਰਨ ਪਟਿਆਲੇ 'ਚ ਇਸ ਟਾਈਮ ਚੱਲ ਰਹੀ ਹੈ ਕਿ ਵੀਹ ਸਾਲ ਐਮਪੀ ਰਹੇ ਬੀਬੀ ਪ੍ਰਨੀਤ ਕੌਰ ਜੀ, ਉਹ ਜਿਹੜੀ ਪਾਰਟੀ ਨੇ ਬਣਾ ਕੇ ਰੱਖੇ, ਜਦੋਂ ਉਹਨਾਂ ਨੂੰ ਲੱਗਿਆ ਕਿ ਮੇਰਾ ਪੈਸਾ ਜਾਂ ਮੇਰਾ ਰੁਤਬਾ ਤਾਂ ਬਚਦਾ ਹੈ ਜੇ ਮੈਂ ਬੀਜੇਪੀ 'ਚ ਜਾਂਦੀ ਹਾਂ, ਤਾਂ ਉਹ ਚੁੱਪ ਕਰਕੇ ਬੀਜੇਪੀ ਚਲੇ ਗਏ। ਉਹਨਾਂ ਨੇ ਨਹੀਂ ਦੇਖਿਆ ਕਿ ਲੋਕਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਇੱਕ ਕਾਂਗਰਸ ਲੀਡਰ ਦੇ ਤੌਰ ਤੇ। ਜਿੱਥੇ ਤੱਕ ਮੇਰਾ ਸਵਾਲ ਹੈ, ਮੇਰੇ ਲਈ ਤਾਂ ਜਿਹਾ ਜੀ ਕਾਂਗਰਸ ਹੈ, ਜਿਹਾ ਜੀ ਬੀਜੇਪੀ ਹੈ, ਪਰ ਉਹਨਾਂ ਲੋਕਾਂ ਨੂੰ ਤਾਂ ਠੇਸ ਪਹੁੰਚੀ ਹੈ ਨਾ ਜਿਨ੍ਹਾਂ ਨੇ ਉਹਨਾਂ ਨੂੰ ਕਾਂਗਰਸੀ ਮੰਨ ਕੇ ਵੋਟ ਪਾਈ ਸੀ, ਪਰ ਉਹਨਾਂ ਨੇ ਪਰਵਾਹ ਨਹੀਂ ਕੀਤੀ। ਡਾਕਟਰ ਗਾਂਧੀ ਸਾਹਿਬ ਵੀ ਅੱਜ ਸਾਡੇ ਸਾਹਮਣੇ ਨੇ। ਡਾਕਟਰ ਗਾਂਧੀ ਸਾਹਿਬ ਇੱਕ ਵਧੀਆ ਇਨਸਾਨ ਸੀ। ਮੈਂ ਸੀ ਲਫ਼ਜ਼ ਤਾਂ ਵਰਤਿਆ, ਜਿਹੜਾ ਕੋਈ ਵੀ ਅਸੂਲ ਹੁੰਦਾ ਨਾ, ਉਹ ਤੁਹਾਡੇ ਅਖੀਰਲੇ ਸਾਹ ਤੱਕ ਨਿਭਣਾ ਚਾਹੀਦਾ, ਤਾਂ ਕਿਹਾ ਜਾਂਦਾ ਕਿ ਇਹ ਵਿਚਾਰ ਦੇ ਨਾਲ ਚੱਲ ਕੇ ਗਿਆ। ਗੁਰੂ ਗ੍ਰੰਥ ਸਾਹਿਬ ਜੀ ਦੀ ਇੱਕ ਤੁਕ ਮੈਨੂੰ ਯਾਦ ਆਈ ਹੈ। ਭਗਤ ਕਬੀਰ ਜੀ ਨੇ ਇਸੇ ਪ੍ਰਥਾਏ ਬੜੀ ਸੋਹਣੀ ਗੱਲ ਆਪਾਂ ਨੂੰ ਸਮਝਾਈ ਹੈ, ਅਬਹਿ ਸੋ ਨਾਵ ਸਮੁੰਦ ਮੈਂ ਕਿਆ ਜਾਣਾ ਕਿਆ ਹੋਈ। ਕਹਿੰਦੇ ਹਜੇ ਤੱਕ ਕਿਸ਼ਤੀ ਨਾ ਪਾਣੀ 'ਚ ਚੱਲ ਰਹੀ ਹੈ, ਹੋ ਸਕਦਾ ਅਸੀਂ ਪਝੱਤਰ ਪਰਸੈਂਟ ਦਰਿਆ ਪਾਰ ਕਰ ਲਿਆ, ਪਰ ਪੱਚੀ ਪਰਸੈਂਟ ਹੈਗਾ। ਅਸੀਂ ਅੱਜ ਨਹੀਂ ਇਹ ਕਹਿ ਸਕਦੇ ਵੀ ਅਸੀਂ ਪਾਰ ਹੋ ਗਏ। ਪਾਰ ਤਾਂ ਉਦੋਂ ਲੱਗਾਂਗੇ ਜਦੋਂ ਪਰਲੇ ਕੰਢੇ ਪਹੁੰਚ ਜਾਂਗੇ। ਉਹ ਲੋਕ, ਗਾਂਧੀ ਸਾਹਿਬ ਅੱਜ ਮੈਨੂੰ ਲੱਗਦਾ ਸੱਤਰ ਸਾਲ ਦੇ ਹੋਣਗੇ। ਸੱਤਰ ਸਾਲ ਦੇ ਵਿੱਚੋਂ ਤਿੰਨ ਮਹੀਨੇ ਜਾਂ ਦੋ ਮਹੀਨੇ ਛੱਡ ਕੇ ਉਹਨਾਂ ਦੀ ਜ਼ਿੰਦਗੀ, ਇਹ ਕਹਿੰਦੇ ਸੁਣਿਆ ਗਿਆ, ਮੈਂ ਮੈਂ ਉਹਨਾਂ ਨੂੰ ਮਿਲਿਆ ਵੀ ਆ ਬੜੀ ਵਾਰ, ਕਿ ਮੈਂ ਤਾਂ ਜੀ ਅਸੂਲ ਤੇ ਜ਼ਿੰਦਗੀ ਜੀ ਹੈ। ਹੁਣ ਉਹ ਅਸੂਲ ਕਾਂਗਰਸ 'ਚ ਰਹਿ ਕੇ ਤਾਂ ਨਹੀਂ ਪੂਰਾ ਪੈ ਸਕਦਾ। ਜਦੋਂ ਅੱਜ ਵੋਟਰਾਂ ਕੋਲ ਜਾਣਗੇ, ਤੁਹਾਡੇ ਕੋਲ ਜਾਣਗੇ, ਮੇਰੇ ਬੰਦੇ ਹੋਰ ਬੰਦਿਆਂ ਕੋਲ ਜਾਣਗੇ, ਉਹ ਕਹਿਣਗੇ ਜੀ ਤੁਸੀਂ ਦਰਬਾਰ ਸਾਹਿਬ ਤੇ ਹਮਲੇ ਕਰਨ ਵਾਲੀ ਪਾਰਟੀ ਵੱਲੋਂ ਆ ਰਹੇ ਹੋ, ਤਾਂ ਉਹਦਾ ਕੋਲ ਜਵਾਬ ਕੋਈ ਨਹੀਂ ਹੋਏਗਾ। ਇਹ ਹੁੰਦੀ ਹੈ ਕਿਰਦਾਰ ਕੁਸ਼ੀ ਆਪਣੀ ਆਪ ਕਰਨੀ। ਮੈਂ ਤਾਂ ਇਹ ਕਹਿਣਾ ਗਾਂਧੀ ਸਾਹਿਬ ਨੇ ਸਿਧਾਂਤਕ ਸੁਸਾਈਡ ਕੀਤਾ ਹੈ। ਇਸ ਗੱਲ ਨੂੰ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰਿਓ। ਸਿਧਾਂਤਕ ਸੁਸਾਈਡ, ਸੁਸਾਈਡ ਹੁੰਦਾ ਹੈ ਆਤਮ ਹੱਤਿਆ। ਇੱਕ ਹੁੰਦੀ ਹੈ ਆਤਮ ਹੱਤਿਆ, ਅਸੀਂ ਗਲ 'ਚ ਫਾਹਾ ਲੈਂਦੇ ਹਾਂ ਤੇ ਮਰ ਜਾਂਦੇ ਹਾਂ। ਇੱਕ ਹੁੰਦਾ ਜਿਉਂਦੇ ਹੁੰਦੇ ਹਾਂ ਪਰ ਅੰਦਰੋਂ ਮਰ ਜਾਂਦੇ ਹਾਂ। ਉਹ ਅੰਦਰੋਂ ਅੱਜ ਮਰ ਗਏ ਜਿਹੜੇ ਉਹ ਜਿਉਂਦੇ ਸੀ। ਮੈਂ ਅੱਜ ਵੀ ਇਹ ਗੱਲ ਕਹਾਂਗਾ ਕਿ ਸਾਡੀ ਕਿਸ਼ਤੀ ਵੀ ਹਜੇ ਪਰਲੇ ਕੰਢੇ ਨਹੀਂ ਲੱਗੀ। ਭਾਵ ਕਦੋਂ ਕਿੱਥੇ ਕਿਸ ਤਰੀਕੇ ਨਾਲ ਅਖੀਰਲਾ ਸਾਹ ਆਊਗਾ, ਉਸ ਸਲਾਹ ਆਉਣ ਤੱਕ ਅੱਜ ਤੱਕ ਮੈਂ ਕਹਿ ਸਕਦਾ ਕਿ ਜਿਸ ਦਿਨ ਤੁਰਿਆ ਸੀ, ਜਦੋਂ ਸਮਝ ਆਈ ਸੀ, ਅੱਜ ਉਸ ਗੱਲ ਨੂੰ ਚੁਤਾਲੀਵਾਂ ਸਾਲ ਚੱਲ ਰਿਹਾ ਹੈ। ਹਰ ਤਰ੍ਹਾਂ ਦੇ ਦੁੱਖ ਸੁੱਖ ਮੈਂ ਦੇਖੇ ਨੇ, ਪਰ ਅੱਜ ਤੱਕ ਚੱਲ ਰਹੇ ਹਾਂ। ਕੱਲ੍ਹ ਦਾ ਵਾਹਿਗੁਰੂ ਸੱਚੇ ਪਾਤਸ਼ਾਹ ਅੱਗੇ ਸਾਰਿਆਂ ਵੱਲੋਂ ਅਰਦਾਸ ਹੋਣੀ ਚਾਹੀਦੀ ਹੈ, ਹਰ ਬੰਦਾ ਆਪਣੀ ਅਕੀਦਤ ਵਿੱਚ ਰਹੇ, ਆਪਣੇ ਕਿਰਦਾਰ ਨੂੰ ਇੱਧਰ ਉੱਧਰ ਨਾ ਡੋਲਣ ਦੇਵੇ। ਇਹ ਤੁਹਾਡੇ ਗੁਰੂਆਂ ਦੀ ਤੁਹਾਨੂੰ ਸਿੱਖਿਆ ਹੈ। ਮੇਰਾ ਪਾਤਸ਼ਾਹ ਇਹ ਗੱਲ ਸਮਝਾ ਕੇ ਗਿਆ ਰਣ ਤੱਤੇ ਵਿੱਚ। ਗੁਰੂ ਗੋਬਿੰਦ ਸਿੰਘ ਜੀ ਅੱਸੀ ਹਜ਼ਾਰ ਬੰਦਿਆਂ ਨੂੰ ਸੰਗਤ ਰੂਪ ਚ ਸਿੱਖਿਆ ਦੇ ਰਹੇ ਨੇ ਵੀ ਆਹ ਅਸੂਲ ਹੈ, ਅੱਜ ਤੁਸੀਂ ਜਾਤ ਪਾਤ ਜਨਮ ਊਚ ਨੀਚ ਖਤਮ ਕਰਕੇ ਸਿੱਖ ਬਣ ਗਏ। ਜਦੋਂ ਵਿਸਾਖੀ ਵਾਲੇ ਦਿਨ ਸੋਲਾਂ ਸੌ ਨੜਿਨਵੇਂ ਨੂੰ ਉਹਨਾਂ ਨੇ ਸਾਨੂੰ ਇਹ ਗੱਲ ਸਮਝਾਈ। ਮੈਂ ਗੱਲ ਕਰ ਰਿਹਾ ਕਿ ਅੱਸੀ ਹਜ਼ਾਰ ਬੰਦਾ ਪਾਤਸ਼ਾਹ ਨੂੰ ਸੁਣ ਰਿਹਾ ਹੈ ਤੇ ਉਹ ਸਿਧਾਂਤ ਸਮਝਾ ਰਹੇ ਨੇ। ਉਸ ਤੋਂ ਛੇ ਸਾਲ ਬਾਅਦ ਚਮਕੌਰ ਦੀ ਗੜ੍ਹੀ ਚੋਂ ਗੁਰੂ ਸਾਹਿਬ ਖਾਲਸੇ ਦੇ ਹੁਕਮ ਮੁਤਾਬਕ ਬਾਹਰ ਆ ਰਹੇ ਨੇ ਤੇ ਮਾਛੀਵਾੜੀ ਦੇ ਜੰਗਲ 'ਚ ਪਏ ਨੇ। ਗੁਰੂ ਗੋਬਿੰਦ ਸਿੰਘ ਜੀ ਤਾਂ ਉਹੀ ਨੇ ਜਿਹੜੇ ਅੱਸੀ ਹਜ਼ਾਰ ਦੇ ਮੂਹਰੇ ਬੋਲ ਰਹੇ ਸੀ।
ਜੋ ਅਸੂਲ ਉਹਨਾਂ ਦੇ ਇੰਨੇ ਵੱਡੀ ਸੰਗਤ ਦੇ ਵਿੱਚ ਸੀ, ਉਹੀ ਅਸੂਲ ਉਹ ਇਕੱਲੇ ਜਦੋਂ ਮਾਛੀਵਾੜੇ ਦੇ ਜੰਗਲ 'ਚ ਪਏ ਸੀ, ਉਦੋਂ ਵੀ ਅਸੂਲ ਉਹੀ ਸੀ। ਬਸ ਸਾਨੂੰ ਇਹ ਸਿਖਾ ਕੇ ਗਿਆ, ਇਹ ਨਾ ਫਿਕਰ ਕਰਿਓ ਕਿ ਤੁਸੀਂ ਜ਼ਿਆਦੇ ਹੋ ਜਾਂ ਘੱਟ ਹੋ, ਤੁਸੀਂ ਆਪਣੇ ਆਪ 'ਚ ਕਿੰਨੇ ਪੱਕੇ ਹੋ, ਇਹ ਸਾਡਾ ਕਿਰਦਾਰ ਹੈ। ਇਸ ਕਿਰਦਾਰ ਨੂੰ ਬਣਾਉਣ ਤੇ ਪਾਤਸ਼ਾਹ ਦੇ ਦੋ ਸੌ ਉਨਤਾਲੀ ਸਾਲ ਲੱਗੇ ਨੇ। ਦਸਾਂ ਜੋਤਾਂ ਨੇ ਤੁਹਾਡਾ ਕਿਰਦਾਰ ਬਣਾਇਆ ਹੈ। ਆਪ ਦੱਸਿਆ ਆ ਬਾਬਰ ਆ ਰਿਹਾ ਹੈ, ਮੈਂ ਅੱਗੇ ਖੜਾ, ਤੁਸੀਂ ਵੀ ਖੜਨਾ। ਬਾਬਰ ਤੂੰ ਜਾਬਰ ਹੈ, ਸਾਨੂੰ ਵੀ ਖੜਨਾ ਪਏਗਾ। ਅੱਜ ਦਾ ਬਾਬਰ ਕੌਣ ਹੈ ਇਹ ਤੁਹਾਨੂੰ ਦੇਖਣਾ ਪਊਗਾ, ਕੱਲ ਦਾ ਬਾਬਰ ਕੌਣ ਹੋਊਗਾ ਇਹ ਉਹਨਾਂ ਨੂੰ ਦੇਖਣਾ ਪਊਗਾ। ਜੇ ਅਸੀਂ ਬਾਬੇ ਨਾਨਕ ਦੇ ਹਾਂ ਤਾਂ ਸਾਨੂੰ ਬਾਬਰ ਦੇ ਅੱਗੇ ਖੜਨਾ ਪਊਗਾ, ਤਾਂ ਅਸੀਂ ਬਾਬੇ ਨਾਨਕ ਦੇ ਹਾਂ, ਨਹੀਂ ਤਾਂ ਅਸੀਂ ਬਾਬੇ ਨਾਨਕ ਦੇ ਨਹੀਂ ਹਾਂ। ਕਹਿੰਦੇ ਹਾਂ ਸਿਰਫ। ਆ ਹੁਣ ਪਾਠ ਹੁੰਦੇ ਨੇ ਅੱਜ ਕੱਲ੍ਹ, ਮੈਂ ਦੇਖਿਆ ਸ਼ਹਿਰਾਂ ਵਿੱਚ, ਪਿੰਡਾਂ 'ਚ, ਬੜੀ ਵਧੀਆ ਗੱਲ ਹੈ। ਗੁਰੂ ਅਰਜਨ ਸਾਹਿਬ ਜੀ ਦਾ ਗੁਰਪੁਰਬ ਆ ਰਿਹਾ ਸ਼ਹੀਦੀ, ਲੋਕ ਚਾਲੀ ਦਿਨ ਪਹਿਲਾਂ ਤੋਂ ਹੀ ਪਾਠ ਕਰਦੇ ਨੇ, ਬੜੀ ਚੰਗੀ ਗੱਲ ਹੈ। ਪਰ ਮੈਂ ਇੱਕ ਚੀਜ਼ ਦੇਖ ਰਿਹਾ, ਪਾਠ ਕਰਨ ਤੇ ਸਾਡਾ ਜ਼ੋਰ ਹੈ, ਪਾਠ ਨੂੰ ਸਮਝਣ ਤੇ ਉਹਦੇ ਉੱਤੇ ਜ਼ਿੰਦਗੀ ਬਿਤਾਉਣ ਦਾ ਜ਼ੋਰ ਸਾਡਾ ਘਟਦਾ ਜਾ ਰਿਹਾ। ਇਸ ਕਰਕੇ ਸਾਡਾ ਹਲਕਾਪਣ ਆ ਰਿਹਾ ਹੈ, ਪੰਜਾਬ ਖੁਰ ਰਿਹਾ ਹੈ, ਕੌਮ ਖਤਮ ਹੋ ਰਹੀ ਹੈ ਸਿਧਾਂਤਕ ਤੌਰ ਤੇ। ਸਰੀਰ ਰਹਿ ਜਾਣਗੇ, ਸਰੀਰਾਂ ਨਾਲ ਕੌਮਾਂ ਨਹੀਂ ਜਿਉਂਦੀਆਂ ਹੁੰਦੀਆਂ, ਕੌਮਾਂ ਆਪਣੇ ਅਸੂਲ ਕਰਕੇ ਜਿਉਂਦੀਆਂ ਹੁੰਦੀਆਂ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ, ਜਿਵੇਂ ਅੱਜ ਅਸੀਂ ਅੱਡ ਅੱਡ ਉਮਰਾਂ ਵਾਲੇ ਫਿਰ ਇਕੱਠੇ ਹੋਏ ਹਾਂ, ਪਹਿਲਾਂ ਉੱਨੀ ਸੌ ਉਨਾਨਵੇਂ 'ਚ ਹੋਏ ਹਾਂ, ਉਸ ਤੋਂ ਪਹਿਲਾਂ ਚੁਰਾਸੀ 'ਚ ਹੋਏ ਹਾਂ, ਅਠੱਤਰ 'ਚ ਸਾਨੂੰ ਬਾਦਲ ਨੇ ਕਤਲੇਆਮ ਕੀਤਾ ਹੈ, ਅਸੀਂ ਭੁੱਲ ਗਏ, ਉਹ ਭੁੱਲਿਓ ਨਾ। ਅਠੱਤਰ 'ਚ ਬਾਦਲ ਨੇ ਤੁਹਾਡਾ ਕਤਲੇਆਮ ਕੀਤਾ ਹੈ, ਤੇਰਾਂ ਸਿੱਖ ਵਿਸਾਖੀ ਵਾਲੇ ਦਿਨ ਅੰਮ੍ਰਿਤਸਰ ਸ਼ਹੀਦ ਕਰਵਾਏ ਨੇ। ਚੀਫ ਮਿਨਿਸਟਰ ਕੌਣ ਹੈ? ਪ੍ਰਕਾਸ਼ ਸਿੰਘ ਬਾਦਲ। ਪੂਰੇ ਪੈਂਤੀ ਸਾਲ ਬਾਅਦ, ਅਠੱਤੀ ਸਾਲ ਬਾਅਦ ਵੀਹ ਸੌ ਪੰਦਰਾਂ 'ਚ ਫਿਰ ਬਾਦਲ ਚੀਫ ਮਿਨਿਸਟਰ ਹੈ। ਤੁਹਾਡੇ ਸਿੱਖ ਫਿਰ ਬਹਿਬਲ ਕਲਾਂ ਸ਼ਹੀਦ ਹੋ ਕੇ ਸੜਕ ਤੇ ਪਏ ਨੇ। ਤੁਹਾਡੇ ਅੰਮ੍ਰਿਤਸਰ ਉੱਨੀ ਸੌ ਅਠੱਤਰ 'ਚ ਪਏ ਨੇ, ਵੀਹ ਸੌ ਪੰਦਰਾਂ 'ਚ ਬਹਿਬਲ ਕਲਾਂ ਬਰਗਾੜੀ ਪਏ ਨੇ। ਚੀਫ ਮਿਨਿਸਟਰ ਇੱਕੋ ਬੰਦਾ, ਪਰ ਪੰਜਾਬ ਤੇ ਸਿੱਖ ਕੌਮ ਉਹਨੂੰ ਬਾਰ-ਬਾਰ ਚੀਫ ਮਿਨਿਸਟਰ ਬਣਾ ਰਹੀ ਹੈ। ਇੱਥੇ ਅਸੀਂ ਭੁਲੇਖਾ ਖਾ ਕੇ ਸਾਰੇ ਭੁਲੇਖੇ ਛੱਡੀਏ। ਅੱਜ ਅਸੀਂ ਦੁਬਾਰਾ ਇਕੱਠੇ ਹੋਏ ਹਾਂ ਉਨਾਨਵੇਂ ਤੋਂ ਬਾਅਦ, ਤੇ ਇਹ ਜਿਹੜੀ ਹੁਣ ਮਿਲਣੀ ਹੈ ਅੱਡ ਅੱਡ ਉਮਰਾਂ ਦੀ, ਖਾਸ ਕਰ ਮੈਂ ਨੌਜਵਾਨਾਂ ਨੂੰ ਕਹੂੰਗਾ, ਭਵਿੱਖ ਤੁਹਾਡਾ ਹੈ ਤੇ ਤੁਹਾਡੇ ਹੱਥ 'ਚ ਹੈ। ਪੱਕੇ ਹੋ ਕੇ ਚੱਲੋ। ਕਿਸੇ ਨੂੰ ਮਾੜਾ ਨਹੀਂ ਕਹਿੰਦੇ ਅਸੀਂ ਤੇ ਕਿਸੇ ਦੀ ਬਹੁਤੀ ਅਸੀਂ ਲੋੜ ਤੋਂ ਵੱਧ ਤਾਰੀਫ ਵੀ ਨਹੀਂ ਕਰਦੇ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਕਿਸੇ ਨੂੰ ਡਰਾਉਨੇ ਆ, ਨਾ ਡਰਦੇ ਆ। ਉਸ ਲੈਂਡ ਤੇ ਚੱਲ ਕੇ ਸਿੱਖਾਂ ਦੀ ਇੱਕ ਸਿਆਸਤ ਖੜੀ ਕਰੋ ਜਿਹੜੀ ਪੰਜਾਬ ਦੀ ਸਿਆਸਤ ਹੋਵੇ। ਪਾਰਲੀਮੈਂਟ 'ਚ ਪੰਜਾਬ ਬੈਠਾ ਹੋਵੇ, ਉੱਥੇ ਤਾਮਿਲਨਾਡੂ ਬੈਠਦਾ, ਉੱਥੇ ਬੰਗਾਲ ਬੈਠਦਾ, ਦੋ ਸੂਬੇ ਨੇ ਜਿਹੜੇ ਸੂਬਾ ਰੂਪ 'ਚ ਬੈਠਦੇ ਨੇ, ਬਾਕੀ ਸਾਡੇ ਵਰਗੇ ਹੀ ਹੈ ਖਿਚੜੀ। ਆਪਾਂ ਖਿਚੜੀ ਨਾ ਬਣੀਏ ਜਿੱਥੇ ਪਤਾ ਨਾ ਲੱਗੇ ਵੀ ਮਾਂਹ ਵਾਲੀ ਦਾਲ ਆ ਗਈ ਕਿ ਚੌਲ ਆ ਗਿਆ, ਕੀ ਆ ਗਿਆ। ਪਤਾ ਹੋਣਾ ਚਾਹੀਦਾ ਕਿ ਪੰਜਾਬ ਬੈਠਾ ਹੈ। ਜਦੋਂ ਪੰਜਾਬ ਦੇ ਖਿਲਾਫ ਕੋਈ ਪਾਣੀਆਂ ਦਾ ਫੈਸਲਾ ਹੋਵੇ, ਤੇਰਾਂ ਦੇ ਤੇਰਾਂ ਕਿਉਂ ਨਹੀਂ ਖੜੇ? ਉਹ ਖੜਾਉਣਾ ਚਾਹੁੰਦੇ ਹਾਂ ਅਸੀਂ। ਸਾਡੀ ਲੜਾਈ ਅੱਜ ਇਹ ਚੱਲ ਰਹੀ ਹੈ। ਤੇਰਾਂ ਦੇ ਤੇਰਾਂ ਉੱਠ ਕੇ ਕਹਿਣ, ਨਹੀਂ, ਸਾਡਾ ਹੱਕ ਹੈ, ਅਸੀਂ ਪਾਰਲੀਮੈਂਟ 'ਚ ਬੈਠ ਕੇ ਆਪਣਾ ਹੱਕ ਨਹੀਂ ਮਰਨ ਦੇਵਾਂਗੇ। ਜਿਹੜਾ ਮਰ ਗਿਆ ਅਸੀਂ ਵਾਪਸ ਲੈ ਕੇ ਆਵਾਂਗੇ, ਮਤੇ ਪੇਸ਼ ਕਰਾਂਗੇ। ਜੋ ਤਰੀਕਾ ਲੜਾਈ ਦਾ ਉਹ ਲੜਨਾ ਚਾਹੀਦਾ। ਇਹ ਤਾਂ ਆਪਣਾ ਆਪਣਾ ਪ੍ਰੋਫਿਟ ਦੇਖ ਕੇ ਚੁੱਪ ਕਰ ਜਾਂਦੇ ਨੇ। ਆ ਹੁਣ ਨਿੱਜਰ ਸਾਹਿਬ ਦਾ ਸ਼ਹਾਦਤ ਹੋਈ ਹੈ ਕੈਨੇਡਾ 'ਚ, ਖੰਡਾ ਸਾਹਿਬ ਦੀ ਇੰਗਲੈਂਡ 'ਚ ਹੋਈ ਹੈ, ਪਾਕਿਸਤਾਨ 'ਚ ਪੰਜਵੜ ਸਾਹਿਬ ਦੀ ਹੋਈ ਹੈ। ਨਿਖਿਲ ਗੁਪਤਾ ਕਰਨਾ ਚਾਹੁੰਦਾ ਸੀ ਅਮਰੀਕਾ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦੀ ਸ਼ਹਾਦਤ ਕਰਨਾ ਚਾਹੁੰਦਾ ਸੀ, ਪਰ ਉਹਨਾਂ ਨੇ ਟਾਈਮ ਸਿਰ ਪਕੜ ਲਿਆ। ਪਰ ਇਹ ਗੱਲ ਪਾਰਲੀਮੈਂਟ 'ਚ ਸਿਰਫ ਸਿਮਰਨਜੀਤ ਸਿੰਘ ਮਾਨ ਬੋਲਿਆ, ਬਾਕੀ ਦੇ ਜਿਹੜੇ ਪੰਜਾਬ ਤੋਂ ਗਏ ਸੀ ਉਹ ਕਿਉਂ ਨਹੀਂ ਬੋਲੇ? ਉਹਨਾਂ ਨੇ ਇਹ ਕਿਉਂ ਨਹੀਂ ਕਿਹਾ ਵੀ ਮਾਨ ਸਾਹਿਬ ਬਿਲਕੁਲ ਠੀਕ ਕਹਿ ਰਹੇ ਨੇ? ਜਾਂ ਤਾਂ ਉਹ ਆਪ ਕਹਿੰਦੇ ਜਾਂ ਮਾਨ ਸਾਹਿਬ ਦੀ ਤਾਰੀਫ ਹਮਾਇਤ ਕਰਦੇ। ਜੋ ਤਰੀਕਾ ਹੈ ਉਹ ਅਸੀਂ ਚਾਹੁੰਦੇ ਹਾਂ ਵੀ ਅਗਲੀ ਵਾਰ ਜਦੋਂ ਕੋਈ ਗੱਲ ਇਹੋ ਜਿਹੀ ਆਵੇ, ਚਾਹੇ ਦੀਪ ਸਿੱਧੂ ਦੀ ਆਵੇ, ਚਾਹੇ ਸਿੱਧੂ ਮੂਸੇਵਾਲੇ ਦੀ ਆਵੇ, ਚਾਹੇ ਕਿਸੇ ਦੀ ਆਵੇ, ਜਿੱਥੇ ਜ਼ੁਲਮ ਹੋਇਆ। ਰੂਪਨ ਦਿਓਲ ਬਜਾਜ ਕੋਈ ਸਿੱਖ ਨਹੀਂ ਸੀਗੀ। ਉਸ ਹਨੇਰੀ ਵਿੱਚ, ਜ਼ੁਲਮ ਦੀ ਹਨੇਰੀ 'ਚ ਸਿਮਰਨਜੀਤ ਸਿੰਘ ਮਾਨ ਨੇ ਰੂਪਨ ਦਿਓਲ ਬਜਾਜ ਜਿਹੜੀ ਆਈਏਐਸ ਅਫਸਰ ਸੀ, ਉਹਦੇ ਨਾਲ ਕੇਪੀਐਸ ਗਿੱਲ ਨੇ ਧੱਕਾ ਕੀਤਾ ਸੀ, ਉਹਨਾਂ ਨੇ ਉਹਦਾ ਕੇਸ ਵੀ ਲੜਿਆ। ਜਦੋਂ ਕਿ ਗੋਲੀ ਮਾਰ ਕੇ ਕਹਿੰਦੇ ਸੀ ਕੋਈ ਮਾਰ ਗਿਆ, ਉਦੋਂ ਕੋਈ ਕੇਪੀਐਸ ਗਿੱਲ ਨੂੰ ਪੁੱਛਦਾ ਨਹੀਂ ਸੀ, ਕੋਈ ਬੇਅੰਤ ਸਿੰਘ ਨੂੰ ਪੁੱਛਦਾ ਨਹੀਂ ਸੀ ਵੀ ਕੌਣ ਮਾਰ ਗਿਆ। ਇਸੇ ਕਰਕੇ ਤਾਂ ਖਾਲੜਾ ਸਾਹਿਬ ਨੇ ਪੱਚੀ ਹਜ਼ਾਰ ਲਾਸ਼ਾਂ ਇਕੱਠੀਆਂ ਕਰਤੀਆਂ ਸੀ ਵੀ ਆਹ ਅਣਪਛਾਤੀਆਂ ਲਾਸ਼ਾਂ ਨਹੀਂ ਨੇ, ਇਹਨਾਂ ਦੇ ਤਾਂ ਮਾਂ-ਬਾਪ ਪਿੰਡਾਂ 'ਚ ਰਹਿੰਦੇ ਨੇ, ਤੁਸੀਂ ਕਹੀ ਜਾਂਦੇ ਹੋ ਅਣਪਛਾਤੀਆਂ ਨੇ। ਸੋ ਇਹੋ ਜਿਹੀਆਂ ਗੱਲਾਂ ਅਨੇਕ ਸਾਡੇ ਨਾਲ ਸੰਤਾਲੀ ਸਾਲ 'ਚ ਵਾਪਰੀਆਂ ਨੇ, ਜਿਹੜੀਆਂ ਮੈਂ ਆਪਣੀ ਅੱਖੀਂ ਦੇਖੀਆਂ, ਮੇਰੇ ਤੋਂ ਪਹਿਲਾਂ ਵੀ ਵਾਪਰੀਆਂ ਨੇ, ਪਰ ਸੰਤਾਲੀ ਸਾਲ ਤੋਂ ਹੀ ਅਸੀਂ ਸਬਕ ਲੈ ਲਈਏ। ਅੱਜ ਇਕੱਠੇ ਹੋਏ ਆ, ਵੋਟਾਂ ਆਪਣਾ ਇੰਨੀ ਸਮਝ ਨਾਲ ਪਾਈਏ ਕਿ ਪਤਾ ਲੱਗ ਜਾਏ ਕਿ ਅਨੇਕਾਂ ਤਰੀਕਿਆਂ ਨਾਲ ਸੈਂਟਰ ਨੇ ਸਾਨੂੰ ਖਰੀਦਣ ਦੀ, ਸਾਡੇ ਚੋਂ ਕਈ ਖਰੀਦੇ ਵੀ ਗਏ, ਜ਼ੁਲਮ ਦਾ ਸ਼ਿਕਾਰ ਵੀ ਹੋਏ, ਭੁਲੇਖੇ 'ਚ ਵੀ ਪਾਏ, ਪਰ ਅੱਜ ਕੌਮ, ਅੱਜ ਪੰਜਾਬ ਫਿਰ ਉੱਥੇ ਖੜ੍ਹਾ ਜਿੱਥੇ ਉਹਨੂੰ ਖੜ੍ਹਨਾ ਚਾਹੀਦਾ ਹੈ। ਸੋ ਇਹ ਜਿਹੜੀ ਅੱਜ ਏਕਤਾ ਹੋਈ ਹੈ ਸਾਰਿਆਂ ਦੀ, ਪੰਜਾਬੀਆਂ ਦੀ ਤੇ ਕੌਮੀ ਤੌਰ ਤੇ, ਇਹ ਦੋ ਲੜਾਈਆਂ ਮੈਂ ਸ਼ਰੇਆਮ ਲੜ ਰਿਹਾ, ਅੱਜ ਵੀ ਲੜ ਰਿਹਾ, ਚਾਲੀ ਸਾਲ ਤੋਂ ਵੀ ਲੜ ਰਿਹਾ ਸੀ, ਅੱਗੇ ਤੱਕ ਵੀ ਜਿੰਨੇ ਸਾਹ ਰਹਿਣਗੇ ਲੜਾਂਗਾ। ਕੀ ਲੜਾਈਆਂ ਨੇ? ਪੰਜਾਬ ਨੂੰ ਮੁੜ ਉਸ ਥਾਂ ਤੇ ਲੈ ਕੇ ਆਉਣਾ ਜੋ ਉਹਦਾ ਰੁਤਬਾ ਹੈ, ਕੌਮ ਨੂੰ ਫਿਰ ਉਸ ਸਟੇਟਸ 'ਚ ਲੈ ਕੇ ਆਉਣਾ ਜੋ ਉਹਦਾ ਰੁਤਬਾ ਹੈ। ਨਸਲਾਂ ਤੇ ਫਸਲਾਂ ਦੀ ਲੜਾਈ ਅਸੀਂ ਬਰਾਬਰ ਹੋ ਕੇ ਲੜਨੀ ਹੈ। ਇੰਨੀਆਂ ਹੀ ਬੇਨਤੀਆਂ ਕਹਿ ਕੇ ਮੈਂ ਤੁਹਾਨੂੰ ਬੇਨਤੀ ਕਰਦਾ, ਆਪਾਂ ਸਾਰੇ ਵੋਟਾਂ ਪਾਈਏ ਵੀ, ਪਵਾਈਏ ਵੀ। ਹੁਣ ਬਾਹਰਲੇ ਮੁਲਕਾਂ ਚੋਂ ਜੋਰਾਵਰ ਸਿੰਘ, ਆਹ ਮੁੰਡਾ ਗੁਰਮੁਖ ਸਿੰਘ ਉਪਲੀ ਦਾ, ਇਹ ਜ਼ੋਰ ਲਾ ਰਹੇ ਨੇ। ਕਿਉਂ? ਉਹਨਾਂ ਨੂੰ ਜਾ ਕੇ ਪਤਾ ਲੱਗ ਗਿਆ ਕਿ ਉਹਨਾਂ ਦੀ ਅਸਲੀ ਧਿਰ ਹੈ ਕਿਹੜੀ ਹੈ। ਸੋ ਆਪਾਂ ਵੀ ਇੱਥੇ ਸਾਰੇ, ਹੁਣ ਤਾਂ ਇੱਥੇ ਤਾਂ ਸਾਰੇ ਆਪਾਂ ਇਕੱਠੇ ਹੀ ਆ, ਹੋਰਾਂ ਨੂੰ ਵੀ ਕਹੀਏ ਵੀ ਭਾਈ ਇਕੱਠੇ ਹੋਈਏ ਤੇ ਆਪਾਂ ਆਪਣੀ ਇੱਕ ਧਿਰ ਪੈਦਾ ਕਰੀਏ ਤਾਂ ਜੋ ਪੰਜਾਬ ਨੂੰ ਕੋਈ ਵਿਸਾਰ ਨਾ ਸਕੇ ਤੇ ਕੌਮ ਨੂੰ ਕੋਈ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਕੌਮ ਨੂੰ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਮੇਸ਼ਾ ਹੀ ਇਹ ਮਾਣ ਦਿੰਦਾ ਪਰਿਵਾਰ ਮੈਨੂੰ, ਮੈਂ ਇਹਨਾਂ ਦਾ ਬਹੁਤ ਰਿਣੀ ਹਾਂ, ਧੰਨਵਾਦੀ ਹਾਂ। ਸਾਰਿਆਂ ਤੁਹਾਡਾ ਦਾ ਧੰਨਵਾਦ ਕਰਦਾ। ਅੱਡ ਅੱਡ ਜਿਹੜੇ ਨਗਰਾਂ ਤੋਂ ਆਏ ਹੋ, ਰਣਜੀਤ ਸਿੰਘ ਜੀ ਉਹਨਾਂ ਦਾ ਨੰਬਰ ਪਿੰਡ ਵਾਈਜ਼ ਨੋਟ ਕਰ ਲਿਓ ਤਾਂ ਜੋ ਆਪਾਂ ਅੱਗੇ ਜਦੋਂ ਉਹਨਾਂ ਨਾਲ ਸੰਪਰਕ ਕਰਾਂਗੇ ਜਾਂ ਉਹ ਸਾਡੇ ਨਾਲ ਕਰਨਗੇ, ਉਹ ਸਾਨੂੰ ਧਿਆਨ 'ਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।